ਜੀਵਨ ਦੇ ਵਿੱਚ ਜੇ ਅਸੀਂ ਆਪਣੇ ਸਮੇਂ ਨੂੰ ਸਫਲ ਨਹੀਂ ਕਰਦੇ, ਸਮਾਂ ਬੀਤਦਾ ਜਾਂਦਾ ਹੈ, ਇਹ ਰੁਕਦਾ ਨਹੀਂ, ਇਹਨੇ ਬੀਤ ਜਾਣਾ ਹੈ, ਤਾਂ ਫਿਰ ਸਾਡਾ ਜੀਵਨ ਬੇਅਰਥ ਚਲੇ ਜਾਣਾ ਹੈ। ਜਿਹਨੂੰ ਗੁਰੂ ਤੇਗ ਬਹਾਦਰ ਜੀ ਇਹ ਕਹਿੰਦੇ ਨੇ ਕਿ ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਕਹਿੰਦੇ ਐ ਬੰਦਿਆ, ਬੇਅਰਥ ਦੇ ਕੰਮਾਂ 'ਚ ਸਮੇਂ ਨੇ ਬੀਤ ਜਾਣਾ ਹੈ, ਇਹਨੂੰ ਸਫਲ ਕਰਨ ਦਾ ਯਤਨ ਕਰ, ਕੋਈ ਚੰਗਾ ਕਰਮ ਕਰ, ਰੱਬ ਦਾ ਨਾਮ ਲੈ, ਕਿਰਤ ਕਰ। ਚੰਗੀ ਜਿਹਨੂੰ ਕਿਰਤ ਕਹਿੰਦੇ ਨੇ, ਸੱਚੀ ਸੁੱਚੀ ਕਿਰਤ ਕਹਿੰਦੇ ਨੇ, ਉਹ ਕਿਰਤ ਕਰ ਤੇ ਰੱਬ ਦਾ ਨਾਮ ਲੈ। ਇਹਨੇ ਨਹੀਂ ਵਿਅਰਥ ਹੀ ਬੀਤ ਜਾਣਾ ਹੈ, ਇਹਨੇ ਰੁਕਣਾ ਨਹੀਂ ਹੈ। ਭਾਈ ਵੀਰ ਸਿੰਘ ਨੇ ਆਪਣੀ ਲੇਖਣੀ ਦੇ ਵਿੱਚ ਇੱਕ ਬੋਲ ਲਿਖਿਆ ਹੈ। ਉਹ ਕਹਿੰਦੇ ਨੇ ਕਿ ਸਮੇਂ ਨੂੰ ਮੈਂ ਰੋਕਣ ਦਾ ਯਤਨ ਕੀਤਾ ਪਰ ਰੁਕਿਆ ਨਹੀਂ। ਮੈਂ ਜਿਹੜੀ ਜਿਹੜੀ ਵੀ ਰੋਕ ਲਾਈ ਉਹਨੂੰ ਟੱਪ ਗਿਆ। ਤੇ ਫਿਰ ਇੱਕ ਸਮਝ ਆਈ, ਅੰਦਰੋਂ ਆਵਾਜ਼ ਆਈ ਕਿ ਮਨੇ ਸਮਾਂ ਰੁਕਣਾ ਨਹੀਂ ਜਾਣਦਾ। ਚੰਗੀ ਗੱਲ ਤਾਂ ਇਹ ਹੈ ਕਿ ਸਮੇਂ ਨੂੰ ਸੰਭਾਲ, ਤੈਨੂੰ ਸਫਲ ਕਰ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਸਕਾਈ ਕੰਨੀ। ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ, ਤਿੱਖੇ ਆਪਣੇ ਵੇਗ ਗਿਆ ਟੱਪ ਬੰਨੇ ਬੰਨੀ। ਹਉ ਅਜੋ ਸੰਭਾਲ ਸਮੇਂ ਨੂੰ ਕਰ ਸਫਲ ਉਡੰਦਾ ਜਾਮਦਾ, ਇਹ ਠਹਿਰਨ ਜਾਤ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। ਭਾਈ ਵੀਰ ਸਿੰਘ ਕਹਿੰਦੇ ਸਮਾਂ ਰੁਕਣਾ ਨਹੀਂ ਜਾਣਦਾ, ਸਮਾਂ ਚੱਲਦਾ ਹੈ ਤੇ ਜਦੋਂ ਚਲਾ ਗਿਆ ਨਾ ਹੱਥੋਂ ਫਿਰ ਇਹਨੇ ਮੁੜ ਕੇ ਨਹੀਂ ਆਉਣਾ ਹੈ ਬੰਦਿਆ। ਇਹਨੂੰ ਰੋਕਿਆ ਤੂੰ ਰੋਕ ਨਹੀਂ ਸਕਦਾ, ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਹੈ। ਤੇ ਮਹਾਰਾਜ ਨੇ ਸਾਨੂੰ ਇੱਕ ਬਚਨ ਇਹ ਵੀ ਕੀਤਾ, ਕਹਿੰਦੇ ਜੇ ਜਵਾਨੀ ਚਲੀ ਗਈ ਹੈ, ਉਹ ਸਮਾਂ ਚਲੇ ਗਿਆ, ਬੁਢਾਪਾ ਆ ਗਿਆ, ਅਜੇ ਵੀ ਸੰਭਾਲਦਾ ਬਣ ਸਕਦਾ ਕੁਝ। ਭਗਤ ਕਬੀਰ ਕਹਿੰਦੇ ਰੈਣ ਗਈ ਮਤ ਦਿਨ ਵੀ ਜਾਏ, ਭਵਰ ਗਏ ਬਗ ਬੈਠੇ ਆਏ। ਮਹਾਰਾਜ ਕਹਿੰਦੇ ਰਾਤ ਚਲੀ ਗਈ, ਕਾਲੇ ਕੇਸ ਭਾਵ ਰਾਤ ਅਰਥ ਹੈ ਕਾਲੀ ਰਾਤ, ਕਾਲੇ ਕੇਸ ਚਲੇ ਗਏ। ਦਿਨ ਵੀ ਜਾਏ ਦਾ ਅਰਥ ਹੈ ਚਿੱਟਾ ਦਿਨ, ਭਾਵ ਬੁਢਾਪਾ, ਇਹ ਨਾ ਚਲੇ ਜਾਵੇ। ਭੌਰੇ ਉੱਡ ਗਏ, ਉਡਾਰੀਆਂ ਮਾਰ ਕੇ, ਭਾਵ ਕਾਲੇ ਕੇਸ ਚਲੇ ਗਏ ਤੇ ਚਿੱਟੇ ਕੇਸ ਆ ਗਏ, ਨਿਕਲ ਆਏ ਨੇ ਹੁਣ। ਭਵਰ ਗਏ ਬਗ ਬੈਠੇ ਆ, ਬਗਲੇ ਆ ਕੇ ਬੈਠ ਗਏ, ਚਿੱਟੇ ਕੇਸ ਆ ਗਏ। ਕਹਿੰਦੇ ਅਜੇ ਵੀ ਸੰਭਾਲ, ਸਫਲ ਹੋਣਾ ਜੀਵਨ। ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ। ਮਹਾਰਾਜ ਕਹਿੰਦੇ ਐ ਬੰਦਿਆ, ਜੇ ਜਵਾਨੀ 'ਚ ਯਤਨ ਕਰੇ ਤਾਂ ਵੀ ਸਮਾਂ ਸਫਲ ਹੋ ਸਕਦਾ ਹੈ, ਜੇ ਬੁਢਾਪੇ 'ਚ ਯਤਨ ਕਰੇ ਤਾਂ ਵੀ ਸਫਲ ਹੋ ਸਕਦਾ ਹੈ। ਬਸ ਤੂੰ ਆਪਣੇ ਸਮੇਂ ਨੂੰ ਸਫਲ ਕਰ, ਸਮੇਂ ਦੀ ਸੰਭਾਲ ਕਰ, ਸਮੇਂ ਨੂੰ ਵਿਅਰਥ ਨਾ ਗਵਾ, ਰੱਬ ਦੀ ਬੰਦਗੀ ਕਰਿਆ ਕਰ, ਸੱਚੀ ਸੁੱਚੀ ਧਰਮ ਦੀ ਕਿਰਤ ਕਰਿਆ ਕਰ, ਤੇ ਜੀਵਨ ਇਸੇ ਤਰ੍ਹਾਂ ਸਫਲ ਹੋਣਾ ਹੈ। ਇਹਨੂੰ ਸਫਲ ਕਰਕੇ ਜਾ, ਜੀਵਨ ਨੂੰ ਬੇਅਰਥ ਗਵਾ ਕੇ ਨਾ ਜਾ, ਇਹਦੀ ਸੰਭਾਲ ਕਰ। ਮਹਾਰਾਜ ਕਹਿੰਦੇ।